ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦੋ ਚਾਰ ਮੇਨ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ। ਆਸ ਕਰਦੇ ਹਾਂ ਕਿ ਤੁਸੀਂ ਸਾਥ ਦੇਵੋਗੇ। ਤੁਹਾਨੂੰ ਪਤਾ ਹੀ ਆ ਕਿ ਸਾਡੇ ਪੜੋਸ ਦੇ ਵਿੱਚ, ਆਪਣੇ ਗੁਆਂਢ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਹਿੰਸਕ ਭੀੜ ਨੇ ਬਹੁਤ ਜ਼ਿਆਦਾ ਉਤਪਾਤ ਮਚਾ ਰੱਖਿਆ ਵਾ। ਉਹਨਾਂ ਨੇ ਤਖਤਾ ਪਲਟ ਕਰ ਦਿੱਤਾ ਹੈ ਸ਼ੇਖ ਹਸੀਨਾ ਸਰਕਾਰ ਦਾ। ਸ਼ੇਖ ਹਸੀਨਾ ਉਥੋਂ ਭੱਜ ਕੇ ਭਾਰਤ ਆਈ ਹੈ। ਭਾਰਤ ਤੋਂ ਸ਼ਾਇਦ ਉਹ ਇੰਗਲੈਂਡ ਦੇ ਵਿੱਚ ਰਾਜਨੀਤਿਕ ਸ਼ਰਨ ਪ੍ਰਾਪਤ ਕਰੇਗੀ ਔਰ ਉੱਥੇ ਜੋ ਵੀ ਹਿੰਦੂ ਔਰ ਦੂਸਰੀ ਕਮਿਊਨਿਟੀ ਦੇ ਲੋਕ ਹੈ, ਉਹਨਾਂ ਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਆ, ਕਤਲੋਗਾਰਤ ਜਾਰੀ ਆ। ਫੌਜ ਨੇ ਸ਼ਾਸਨ ਆਪਣੇ ਹੱਥ ਵਿੱਚ ਲੈ ਲਿਆ ਤੇ ਅੰਤਰਿਮ ਸਰਕਾਰ ਬਣਾਉਣ ਦੀ ਗੱਲ ਕਹੀ ਆ। ਦੂਸਰੀ ਗੱਲ ਆਪਾਂ ਭਾਰਤ ਦੀ ਕਰੀਏ ਤੇ ਇੰਡੀਅਨ ਐਕਸਪ੍ਰੈਸ ਦੀ ਵੱਡੀ ਖਬਰ ਹੈ, ਉਹਦੇ ਖੁਲਾਸਾ ਕੀਤਾ ਹੈ ਕਿ 25 ਐਸੇ ਨੇਤਾ ਜੋ ਕਰਪਸ਼ਨ ਦੇ ਵਿੱਚ, ਭ੍ਰਿਸ਼ਟਾਚਾਰ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਬੀਜੇਪੀ ਨੂੰ ਜੁਆਇਨ ਕੀਤਾ। 23 ਨੂੰ ਉਹਨਾਂ ਦੇ ਵਿੱਚੋਂ ਕਲੀਨ ਚਿੱਟ ਦੇ ਵੀ ਦਿੱਤੀ ਗਈ ਆ। ਇਹ ਵੱਡੀ ਖਬਰ ਭ੍ਰਿਸ਼ਟਾਚਾਰ ਦੇ ਸੰਬੰਧਿਤ। ਦੂਸਰੀ ਖਬਰ ਇਹ ਆ ਕਿ ਭਾਰਤ ਦੀ ਜੋ ਮੈਨੂਫੈਕਚਰਿੰਗ ਗਰੋਥ ਹੈ, 12% ਤੋਂ ਘਟ ਕੇ 0.6% ਤੇ ਆ ਗਈ ਹੈ, ਯਾਨੀ ਕਿ ਭਾਰਤ ਦੇ ਵਿੱਚ ਕੁਝ ਵੀ ਬਣਾਇਆ ਨਹੀਂ ਜਾ ਰਿਹਾ ਸਿਵਾਏ ਬੇਵਕੂਫ ਬਣਾਏ ਜਾਣ ਤੇ। ਚੌਥੀ ਤੇ ਸਭ ਤੋਂ ਮਹੱਤਵਪੂਰਨ ਖਬਰ ਇਹ ਹੈ ਕਿ ਮੋਦੀ ਸਰਕਾਰ ਨੇ ਬਿਨਾਂ ਕਿਸੇ ਨੋਟੀਫਿਕੇਸ਼ਨ ਦੇ ਨਿਰਧਾਰਤ ਮਾਤਰਾ ਤੋਂ 10% ਤੱਕ ਜ਼ਿਆਦਾ ਪੈਸਟੀਸਾਈਡ ਮਸਾਲਿਆਂ ਦੇ ਵਿੱਚ, ਯਾਨੀ ਕਿ ਰਸਾਇਣਿਕ ਜ਼ਹਿਰ ਪਾਉਣ ਦੀ ਪਰਮਿਟ ਕਰ ਦਿੱਤੀ ਹੈ। ਇਹ ਤੁਹਾਡੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਕੀਤਾ ਜਾ ਰਿਹਾ ਗੌਰਮੈਂਟ।